ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰੇ ਪਿੰਡ ਸੰਗਤ ਸੇਖੇ ਦੀ ਸੰਗਤ ਨੂੰ ਇਹ ਬੇਨਤੀ ਆ ਭਾਈ ਪਿੰਡ ਦੀ ਪਛਾਣ ਵੱਲੋਂ ਉਸ ਪ੍ਰਸ਼ਾਸਨ ਵੱਲੋਂ ਇਹ ਸਾਡਾ ਪਿੰਡ ਬਹੁਤ ਵਧੀਆ ਪਿੰਡ ਆ ਚੰਗੇ ਲੋਕ ਨੇ ਚੰਗੇ ਸਾਡੇ ਬੱਚੇ ਨੇ ਵਧੀਆ ਬੱਚੇ ਨੇ ਕਾਰੋਬਾਰ ਕਰਨ ਵਾਲੇ ਬਾਡਰਾਂ ਤੇ ਡਿਊਟੀਆਂ ਦੇਣ ਵਾਲੇ ਬੱਚੇ ਨੇ ਸਾਡੇ ਪੀ ਦੇਖੋ ਸਾਡੇ ਪਿੰਡ ਦੇ ਵਿੱਚ ਕੋਈ ਚਿੱਟੇ ਦਾ ਕੰਮ ਕਰਦਾ ਵਾ ਜਾਂ ਕੋਈ ਚਿੱਟਾ ਵੇਚਦਾ ਵਾ ਜਾਂ ਕੋਈ ਬਾਹਰੋਂ ਆਣ ਕੇ ਵੇਚਦਾ ਵਾ ਜਾਂ ਕੋਈ ਵੀ ਇਨਸਾਨ ਕੰਮ ਕਰਦਾ ਵਾ ਚਿੱਟੇ ਦਾ ਇਹ ਉਹਨੂੰ ਚੇਤਾਵਨੀ ਆ ਭਾਈ ਪਿੰਡ ਦੀ ਪਹਚਾਣ ਵੱਲੋਂ ਪੂਰੇ ਨਗਰ ਵੱਲੋਂ ਕੌਨਸ ਪ੍ਰਸ਼ਾਸਨ ਵੱਲੋਂ ਵੀ ਕੋਈ ਵੀ ਇਨਸਾਨ ਕੋਈ ਵੀ ਕੰਮ ਚਿੱਟੇ ਦਾ ਕਰਦਾ ਵਾ ਗੋਲੀ ਗੱਟੇ ਦਾ ਚਿੱਟੇ ਦਾ ਉਹ ਬਾਜਾ ਜੇ ਉਹ ਹਟ ਜੇ ਤੇ ਉਹਦੇ ਵਿੱਚ ਉਹਦੀ ਭਲਾਈ ਆ ਜੇ ਸਾਨੂੰ ਪਤਾ ਲੱਗਦਾ ਵੀ ਸਾਡੇ ਪਿੰਡ ਚ ਕੋ ਇਹੋ ਜਿਹਾ ਕੰਮ ਕੰਡਿਆ ਚਿੱਟੇ ਦਾ ਕੰਡਿਆ ਗੋਲੀ ਗੱਟੇ ਦਾ ਕੰਡਿਆ ਲਾਜ਼ਮੀ ਸਾਨੂੰ ਇਹ ਆ ਵੀ ਚਿੱਟੇ ਵਾਸਤੇ ਚਿੱਟਾ ਕਿਹੋ ਜੀ ਬਿਮਾਰੀ ਆ ਵੀ ਪਿੰਡਾਂ ਦੇ ਪਿੰਡ ਖਾ ਗਿਆ ਨੌਜਵਾਨੀਆਂ ਖਾ ਗਿਆ ਨੌਜਵਾਨ ਬੱਚੇ ਨੌਜਵਾਨ ਮੰਡੇ ਖਤਮ ਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪੂਰੇ ਪਿੰਡ ਸੰਗ ਸੇਖੇ ਦੀ ਸੰਗਤ ਨੂੰ ਇਹ ਬੇਨਤੀ ਆ ਭਾਈ ਪਿੰਡ ਦੀ ਪਛਾਣ ਵੱਲੋਂ ਉਸ ਪ੍ਰਸ਼ਾਸਨ ਵੱਲੋਂ ਇਹ ਸਾਡਾ ਪਿੰਡ ਬਹੁਤ ਵਧੀਆ ਪਿੰਡ ਆ ਚੰਗੇ ਲੋਕ ਨੇ ਚੰਗੇ ਸਾਡੇ ਬੱਚੇ ਨੇ ਵਧੀਆ ਬੱਚੇ ਨੇ ਕਾਰੋਬਾਰ ਕਰਨ ਵਾਲੇ ਬਾਰਡਰਾਂ ਤੇ ਡਿਊਟੀਆਂ ਦੇਣ ਵਾਲੇ ਬੱਚੇ ਨੇ ਸਾਡੇ ਕਿ ਜੇ ਕੋ ਸਾਡੇ ਪਿੰਡ ਦੇ ਵਿੱਚ ਕੋਈ ਚਿੱਟੇ ਦਾ ਕੰਮ ਕਰਦਾ ਵਾ ਜਾਂ ਕੋ ਚਿੱਟਾ ਵੇਚਦਾ ਵਾ ਜਾਂ ਕੋ ਬਾਹਰੋਂ ਆਣ ਕੇ ਵੇਚਦਾ ਵਾ ਜਾਂ ਕੋਈ ਵੀ ਇਨਸਾਨ ਕੰਮ ਕਰਦਾ ਵਾ ਚਿੱਟੇ ਦਾ ਇਹ ਉਹਨੂੰ ਚੇਤਾਵਨੀ ਆ ਭਾਈ ਪਿੰਡ ਦੀ ਪਛਾਣ ਵੱਲੋਂ ਪੂਰੇ ਨਗਰ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਵੀ ਇਨਸਾਨ ਕੋਈ ਵੀ ਕੰਮ ਚਿੱਟੇ ਦਾ ਕਰਦਾ ਵਾ ਗੋਲੀ ਗੱਟੇ ਦਾ ਚਿੱਟੇ ਦਾ ਉਹ ਬਾਜਾ ਜੇ ਉਹ ਹਟ ਜੇ ਤੇ ਉਹਦੇ ਵਿੱਚ ਉਹਦੀ ਭਲਾਈ ਆ ਦੇ ਸਾਨੂੰ ਪਤਾ ਲੱਗਦਾ ਵੀ ਸਾਡੇ ਪਿੰਡ ਚ ਕੋਹੇਜਾ ਕੰਮ ਕੰਡਿਆ ਕਿਤੇ ਦਾ ਕੰਡਿਆ ਗੋਲੀ ਗੱਟੇ ਦਾ ਕੰਡਿਆ ਲਾਜ਼ਮੀ ਸਾਨੂੰ ਇਹ ਆ ਵੀ ਚਿੱਟੇ ਵਾਸਤੇ ਚਿੱਟਾ ਕਹੋ ਜੀ ਬਿਮਾਰੀ ਆ ਵੀ ਪਿੰਡਾਂ ਦੇ ਪਿੰਡ ਖਾ ਗਿਆ ਨੌਜਵਾਨੀਆਂ ਖਾ ਗਿਆ ਨੌਜਵਾਨ ਬੱਚੇ ਨੌਜਵਾਨ ਮੰਡੇ ਖਤਮ ਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪੂਰੇ ਪਿੰਡ ਸੰਗ ਸੇਖੇ ਦੀ ਸੰਗਤ ਨੂੰ ਬੈਂਟੀ ਆ ਭਾਈ ਪਿੰਡ ਦੀ ਪਛਾਤ ਵੱਲੋਂ ਉਸ ਪ੍ਰਸ਼ਾਸਨ ਵੱਲੋਂ ਇਹ ਸਾਡਾ ਪਿੰਡ ਬਹੁਤ ਵਧੀਆ ਪਿੰਡ ਆ ਚੰਗੇ ਲੋਕ ਨੇ ਚੰਗੇ ਸਾਡੇ ਬੱਚੇ ਨੇ ਵਧੀਆ ਬੱਚੇ ਨੇ ਕਾਰੋਬਾਰ ਕਰਨ ਵਾਲੇ ਬਾਰਡਰਾਂ ਤੇ ਡਿਊਟੀਆਂ ਦੇਣ ਵਾਲੇ ਬੱਚੇ ਨੇ ਸਾਡੇ ਇਹ ਜੇ ਕੋ ਸਾਡੇ ਪਿੰਡ ਦੇ ਵਿੱਚ ਕੋ ਚਿੱਟੇ ਦਾ ਕੰਮ ਕਰਦਾ ਵਾ ਜਾਂ ਕੋ ਚਿੱਟਾ ਵੇਚਦਾ ਵਾ ਜਾਂ ਕੋ ਬਾਹਰੋਂ ਆਣ ਕੇ ਵੇਚਦਾ ਵਾ ਜਾ ਕੋਈ ਵੀ ਇਨਸਾਨ ਕੰਮ ਕਰਦਾ ਵਾ ਚਿੱਟੇ ਦਾ ਇਹ ਉਹਨੂੰ ਚੇਤਾਵਨੀ ਆ ਭਾਈ ਪਿੰਡ ਦੀ ਪਛਾਣ ਵੱਲੋਂ ਪੂਰੇ ਨਗਰ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਵੀ ਇਨਸਾਨ ਕੋਈ ਵੀ ਕੰਮ ਚਿੱਟੇ ਦਾ ਕਰਦਾ ਵਾ ਗੋਲੀ ਗੱਟੇ ਦਾ ਚਿੱਟੇ ਦਾ ਉਹ ਬਾਜਾ ਜੇ ਉਹ ਹਟ ਜੇ ਤੇ ਉਹਦੇ ਵਿੱਚ ਉਹਦੀ ਭਲਾਈ ਆ ਜੇ ਸਾਨੂੰ ਪਤਾ ਲੱਗਦਾ ਵੀ ਸਾਡੇ ਪਿੰਡ 'ਚ ਕੋਈ ਇਹੋ ਜਿਹਾ ਕੰਮ ਕੰਡਿਆ ਚਿੱਟੇ ਦਾ ਕੰਡਿਆ ਗੋਲੀ ਘਟੇ ਦਾ ਕੰਡਿਆ ਲਾਜ਼ਮੀ ਸਾਨੂੰ ਇਹ ਆ ਵੀ ਚਿੱਟੇ ਵਾਸਤੇ ਚਿੱਟਾ ਕਹੋ ਜੀ ਬਿਮਾਰੀ ਆ ਪਿੰਡਾਂ ਦੇ ਪਿੰਡ ਖਾ ਗਿਆ ਨੌਜਵਾਨੀਆਂ ਖਾ ਗਿਆ ਨੌਜਵਾਨ ਬੱਚੇ ਨੌਜਵਾਨ ਮੰਡੇ ਖਤ